ਇਹਦੇ ਨਿੱਕੇ ਹੁੰਦੇ ਦੇ ਲੱਗ ਗਈ ਸੱਟ, ਫੇਰ ਇਹਦੇ ਸਿਰ ਦਾ ਨਿੱਕਾ ਆਪਰੇਸ਼ਨ ਕਰਨਾ ਪਿਆ। ਸਰ, ਪੂਰੇ ਪੈਂਤੀ ਤੋਪੇ ਲੱਗੇ ਸੀ।
ਕੋਈ ਨਹੀਂ, ਤੋਪੇ ਦੇ ਤੇ ਮੈਂ ਤੋੜਦਾ। ਦੱਸ ਓਏ, ਬੈਗ ਕਿੱਥੇ ਆ?
ਭਾਜੀ, ਮੈਨੂੰ ਕੁੱਟੋ ਨਾ, ਮੇਰੇ ਨਾਲ ਗੱਲਾਂ ਕਰੋ।
ਗੱਲਾਂ ਕਰਨ ਨੂੰ ਤੂੰ ਮੱਕੜ ਦੇ ਸ਼ੋਅ 'ਚ ਆਇਆ ਵਾ?
ਉਹ ਜਨਾਬ, ਰਹਿਣ ਦਿਓ, ਇਹਦੇ ਭੋਲਾ ਵਾ।
ਤੇ ਵੱਡਿਆ ਚਾਦਰਾ ਇਹਦੇ ਵੰਡੇ ਦੀਆਂ ਫਿਰ ਤੂੰ ਖਾ ਲਾ।
ਉਹ ਨਹੀਂ ਭਾਜੀ, ਵੰਡਾ ਤੇ ਆਪੋ ਆਪਣੇ ਬਹੁਤ ਆ। ਮੈਂ ਤੜਿਆ ਐਵੇਂ ਦੋ ਵੰਡੇ ਲੈ ਲਾਂ ਤੇ ਮੁੜ ਕੇ ਮੇਰਾ ਹੀ ਵੰਡਾ ਨਾ ਥੱਲੇ ਲੱਗੇ।
ਤਾਂ ਫਿਰ ਬੰਦਿਆਂ ਵਾਂਗੂ ਦੱਸ ਦੋ, ਬੈਗ ਕਿੱਥੇ ਆ?
ਉਹ ਦੱਸ ਓਏ, ਕਿੱਥੇ ਆ?
ਉਹ ਗੋਲੀਆਂ।
ਮੁੰਸ਼ੀ, ਇਹਨਾਂ ਨੇ ਇਦਾਂ ਨਹੀਂ ਮੰਨਣਾ। ਉਹ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਸੁੱਟ।
ਜਨਾਬ, ਰੁਕ ਜਾਓ, ਆ ਵੀ ਆ ਜੇ, ਇਹਦੀ ਵੀ ਗੱਲ ਸੁਣ ਲਓ।
ਕੀ ਗੱਲ ਆ?
ਗੱਲ ਕੀ ਹੋਣੀ ਆ? ਆਹ ਚੁੱਕੋ ਆਪਣਾ ਭੰਗ ਭੋਹੜਾ, ਕਿੱਡਾ ਵਕਤ ਪਾਇਆ।
ਜਨਾਬ, ਆ ਜਾ ਮੇਰਾ ਬੈਗ। ਅੱਛਾ ਓਏ, ਅਸੀਂ ਕਰੀਏ ਚੋਰ ਚੋਰ ਤੇ ਚੋਰ ਫਿਰੇ ਕਿਤੇ ਹੋਰ। ਉਹ ਮੁੰਸ਼ੀ, ਫੜ ਲਾ ਇਹਨੂੰ, ਜਾਣਾ ਨਹੀਂ ਚਾਹੀਦਾ।
ਜਨਾਬ, ਤੁਹਾਨੂੰ ਤੇ ਗਲੰਟਰੀ ਅਵਾਰਡ ਮਿਲਣਾ ਚਾਹੀਦਾ, ਚੋਰ ਤੇ ਚੁੰਬਕ ਵਾਂਗੂ ਖਿੱਚੇ ਆਉਂਦੇ ਤੁਹਾਡੇ ਵੱਲ।
ਇਹ ਪੰਜਾਵਾਂ ਚੋਰ ਆ।
ਜਨਾਬ, ਮੈਂ ਫਿਰ ਚੱਲਦਾ ਆ, ਤੁਹਾਡੀ ਤੇ ਹੋ ਗਈ ਹਾਫ ਸੈਂਚਰੀ, ਤੁਸੀਂ ਕਰੋ ਪਾਰਟੀ।
ਓਏ, ਤੂੰ ਕਿੱਧਰ ਚੱਲਿਆ ਵਾ? ਤੈਨੂੰ ਤੇ ਬੜੀ ਮੁਸ਼ਕਲ ਨਾਲ ਫੜਿਆ ਵਾ।
ਜਨਾਬ, ਤੁਸੀਂ ਕਿੱਥੋਂ ਫੜਿਆ? ਮੈਂ ਤੇ ਆਪੇ ਆਇਆ। ਇਹ ਹੋਣੇ ਤੁਹਾਡੇ ਚੋਰ, ਫੜੋ ਇਹਨਾਂ ਨੂੰ।
ਤੇ ਆਹ ਬੈਗ ਕਿੱਥੋਂ ਆਇਆ ਵਾ? ਉਹ ਮੁੰਸ਼ੀ, ਫੜ ਕੇ ਲਿਆ ਇਹਨੂੰ।
ਉਹ ਜਨਾਬ, ਮੈਨੂੰ ਐਵੇਂ ਨਾ ਜਾਣਿਓ, ਮੈਂ ਪੜਿਆ ਲਿਖਿਆ ਬੰਦਾ ਵਾਂ, ਵੱਡਾ ਭਰਾ ਜੱਜ ਆ।
ਜਨਾਬ, ਬੰਦਾ ਤੇ ਵੈਸੇ ਮੈਨੂੰ ਵੀ ਠੀਕ ਹੀ ਲੱਗਣ ਡਿਆ, ਬਹੁਤਾ ਨਸ਼ੇ 'ਚ ਨਹੀਂ ਲੱਗਣ ਡਿਆ ਇਹ।
ਕਿੱਥੇ ਡਿਊਟੀ ਜੱਜ ਸਾਹਿਬ ਦੀ?
ਜੱਜ ਸਾਹਿਬ ਦੀ ਡਿਊਟੀ ਕਿੱਥੇ ਹੋਣੀ ਆ? ਪੱਠੇ ਦੱਥੇ ਦੇ ਕੇ।
ਪੱਠੇ ਦੱਥੇ ਦੇ।
ਜਨਾਬ, ਇਹ ਮੈਨੂੰ ਨਾਂ ਦਾ ਹੀ ਜੱਜ ਲੱਗਣ ਡਿਆ, ਫੜੋ ਇਹਨੂੰ।
ਬਣਾ ਇਹਦੀਆਂ ਲੱਤਾਂ ਦਾ ਗੰਗਾ।
ਭਾਜੀ, ਅੰਗਾ ਨਾ ਬਣਾਇਓ, ਇਹਨੇ ਤੇ ਬੁਰਾ ਹੀ ਬੜਾ ਲੱਗਣਾ।
ਉਹ ਜਨਾਬ, ਉਹਨੂੰ ਪੁੱਛ ਤੇ ਲਓ ਕੀ ਕਸੂਰ ਆ ਉਹਦਾ।
ਅੱਛਾ, ਇਹ ਤੁਹਾਨੂੰ ਹੁਣ ਦੱਸੀਏ ਵੀ ਇਹਦਾ ਕਸੂਰ ਕੀ ਆ। ਓਏ, ਕਿਹਨੇ ਨਸ਼ਾ ਕੀਤਾ, ਉਤੋਂ ਇਹ ਚੋਰੀ ਕਰਦਾ।
ਉਹ ਜਨਾਬ, ਚੋਰੀ ਦਾ ਤੇ ਪਤਾ ਨਹੀਂ ਅਜੇ ਨੇ ਕੀਤੀ ਕਿ ਨਹੀਂ ਕੀਤੀ। ਉਹ ਨਸ਼ੇ ਵੇਚਣ ਵਾਲਿਆਂ ਨੂੰ ਵੀ ਤੇ ਫੜੋ।
ਉਹ ਫੜਦੇ ਆ ਨਸ਼ੇ ਵਾਲਿਆਂ ਨੂੰ ਵੀ, ਉਹ ਪਰ ਇਹਦੇ ਕੋਲ ਬੈਗ ਕਿੱਥੋਂ ਆਇਆ?
ਉਹ ਭਰਾਵਾ, ਤੇ ਮੈਨੂੰ ਕਾਢੂ ਨੇ ਫੜਾਇਆ ਸੀ। ਮੈਨੂੰ ਕਹਿੰਦਾ ਧਿਆਨ ਰੱਖੀ, ਤੇ ਮੈਂ ਧਿਆਨ ਰੱਖਣ ਡਿਆ ਤੇ ਉਧਰੋਂ ਸਾਡੀ ਪ੍ਰਾਗਾ ਦਲ ਦੀ ਮੀਟਿੰਗ ਹੋ ਗਈ ਤੇ ਮੈਂ ਉਧਰ ਨੂੰ ਤੁਰ ਪਿਆ ਤੇ ਮੈਂ ਜਾਣ ਡਿਆ ਤੇ ਰਾਹ 'ਚ ਮੇਰੇ ਮੋਢੇ ਤੇ ਭਾਰ ਜਾਣਾ ਪਿਆ ਤੇ ਮੈਂ ਕਿਹਾ ਆਹ ਕੀ ਆ? ਮੈਂ ਕਿਹਾ ਇਹ ਤੇ ਬੈਗ ਕਾਢੂ ਦਾ ਵਾ, ਤੇ ਮੈਂ ਹੁਣ ਵਾਪਸ ਕਰਨ ਆ ਗਿਆ।
ਟੀਟੀ ਭਾ, ਤੂੰ ਕਿੱਥੇ ਚਲ ਗਿਆ ਸੀ? ਫੌਜੀ ਨੇ ਸਾਡੀ ਚੰਗੀ ਟੀਟੀ ਵਜਾਈ ਓ।
ਗੱਲ ਸੁਣ ਲਓ ਮੇਰੀ ਓਏ, ਹੁਣ ਜੇ ਕੋਈ ਸਮਾਨ ਘੱਟ ਨਿਕਲਿਆ ਨਾ ਤੇ ਤੁਹਾਡੀ ਮੈਂ ਟੀਂਡੀ ਵਜਾ ਵਜਾ ਕੇ ਖਰਾਬ ਕਰ ਦੇਣੀ ਆ। ਚਲੋ ਫੌਜੀ ਸਾਹਿਬ, ਚੈੱਕ ਕਰੋ ਸਮਾਨ।
ਕਰੋ ਜੀ ਕਰੋ, ਸਮਾਨ ਕਰਨਾ ਚਾਹੀਦਾ ਚੈੱਕ ਕੇ।
ਜਨਾਬ, ਪੂਰਾ ਹੀ ਆ।
ਪੂਰਾ ਹੀ ਆ ਨਾ, ਮੈਂ ਕਿਹੜਾ ਚੋਰ ਚੱਕਾਂ ਵਾ, ਪੜਿਆ ਲਿਖਿਆ ਬੰਦਾ ਵਾ।
ਉਹ ਪੜਿਆ ਲਿਖਿਆ ਵਾਰੇ, ਪੜਿਆ ਲਿਖਿਆ ਵਾਂਗੂ ਰਹਿ। ਆ ਕੀ ਹਾਲ ਬਣਾਇਆ ਈ? ਉਹ ਨਸ਼ੇ ਕਿਹੜੀ ਗੱਲੋਂ ਕਰਨੇ ਆ ਵਾ?
ਉਹ ਨਸ਼ੇ ਕਿਹੜਾ ਮੈਂ ਸ਼ੌਂਕ ਨੂੰ ਕਰਦਾ ਵਾਂ? ਉਹ ਪਹਿਲਾਂ ਪੜ੍ਹਾਈ ਦਾ ਬੋਝ, ਫਿਰ ਨੌਕਰੀ ਦਾ ਬੋਝ, ਫਿਰ ਨੌਕਰੀ ਲੈਣ ਗਏ ਵੱਜੇ ਡੰਡਿਆਂ ਦਾ ਬੋਝ। ਉਹ ਬੋਝ ਇੰਨੇ ਜ਼ਿਆਦਾ ਹੋ ਗਏ ਸੀ ਤੇ ਬੋਝ ਘਟਾਉਣ ਲਈ ਫਿਰ ਮੈਨੂੰ ਨਸ਼ੇ ਕਰਨੇ ਪੈ ਗਏ।
ਓਏ, ਹੁਣ ਲੱਥ ਗਿਆ ਵਾ ਬੋਝ ਇਹ ਤੇ ਤੂੰ ਦੂਣਾ ਕੋੜ ਪਾ ਲਿਆ ਵਾ, ਨਸ਼ੇ ਛੱਡ ਦੇ।
ਆਉਂਦਾ ਹੂੰ ਡਾਕਟਰ।
ਡਾਕਟਰ ਨੂੰ ਨਹੀਂ
ਹਾਂ, ਦੋ ਟੀਕੇ ਲੱਗਣਗੇ ਤੇਰੇ।
ਕਿਉਂ ਲੱਗਣਗੇ? ਮੈਂ ਠੀਕ ਹੋ ਜੂ।
ਹਾਂ, ਤੰਗ ਕੀਤੀ ਪਈਆਂ ਭੈਣ ਦੇ ਖਸਮ ਨੇ।
ਬੱਬਾ।
ਕੀ ਹੋ ਗਿਆ?
ਉਹ ਬੁਖਾਰ ਵਾਲਾ ਚੜ ਗਿਆ।
ਨਾ ਤੈਨੂੰ ਕਿਹਾ ਤਾਂ ਹੈਗਾਗਾ ਵੀ ਠੰਡ 'ਚ ਟਿਕ ਜਾ ਕਰ ਮਾੜਾ ਮੋਟਾ।
ਦੋਸਤਾਂ ਨਾਲ ਜਾਣਾ ਪੈਂਦਾ ਵੀ।
ਡੈਂਗੜ ਵਰਗਾ ਦਾ ਪਿਆਂਗਾ ਤੂੰ। ਹਾਂ, ਆਉਂਦਾ ਹੀ ਹੋਊਗਾ ਡਾਕਟਰ।
ਇੱਕ ਟੀਕਾ ਹੋਰ ਲੱਗੂ ਇਹਦੇ।
ਬੁਬਾ, ਬੁਖਾਰ ਚੜ ਗਿਆ ਬੁਬਾ, ਬੁਬਾ, ਬੁਬਾ,
ਕੀ ਹੋ ਗਿਆ?
ਉਹ ਬੁਖਾਰ ਵਾਲਾ ਚੜ ਗਿਆ।
ਨਾ ਤੈਨੂੰ ਕਿਹਾ ਤਾਂ ਹੈਗਾਗਾ ਵੀ ਠੰਡ 'ਚ ਟਿਕ ਜਾ ਕਰ ਮਾੜਾ ਮੋਟਾ।
ਦੋਸਤਾਂ ਨਾਲ ਜਾਣਾ ਪੈਂਦਾ ਬੀਬੀ।
ਮੈਂ ਕਹਣੀਆਂ ਹੈਗਾ ਬੇ ਬੁਖਾਰ ਤਾਂ ਤੈਨੂੰ।
ਉਹ ਲੋ, ਮੈਂ ਝੂਠ ਬੋਲਦਾ?
ਤੇਰੇ ਚਾਚੇ ਨੂੰ ਕਹਿਣੀ ਆ, ਹਰਮਨ ਡਾਕਟਰ ਨੂੰ ਬੁਲਾ ਕੇ ਲਿਆਂਦਾ।
ਹਰਮਨ ਨੂੰ ਨਾ ਦੱਦੀ ਬੀਬੀ ਬਣ ਕੇ, ਆਰੇ ਆਰੇ।
ਨਾ ਹਰਮਨ ਨੂੰ ਕੀ ਕਹਿਣਾ, ਉਹ ਤਾਂ ਠੀਕ ਕਰ ਦੂ ਤੈਨੂੰ।
ਨਹੀਂ ਠੀਕ ਚੱਲ ਯਾਰ ਗਾਣੀ ਬੀਬੀ।
ਟੱਲੀ ਵਰਗਾ ਕਰ ਦੂਗਾ। ਬੇ ਤੂੰ ਮੈਨੂੰ ਕਿਉਂ ਤੰਗ ਕਰਦਾ ਖਸਮਾ?
ਅਮ, ਮੈਂ ਤਾਂ ਖਾਤਮਾ।
ਹਾਂ।
ਉਹ ਬੋਲੀ ਜਾਂਦੀ
ਕਿਤੇ ਬੁਖਾਰ ਚੜ ਗਿਆ, ਕਿਤੇ ਲੱਤ ਦੁਖਦੀ ਆ, ਕਿਤੇ ਸਿਰ ਦੁਖਦਾ।
ਕੌਣ ਦੁਖਦਾ?
ਕਿਤੇ ਢਿੱਡ ਦੁਖਦਾ ਤੇਰਾ।
ਬੰਦੇ ਦਾ ਸਰੀਰ ਐ ਹੁੰਦਾ ਬੀਬੀ।
ਹਾਂ, ਸਕੂਲ ਜਾਣ ਦੇ ਬਹਾਨੇ ਆ ਤੇਰੇ।
ਭੁੱਖ ਲੱਗੀ ਆ, ਮੈਨੂੰ ਚੁੰਗਣੀ ਲਾ ਕੇ ਦੇ। ਹਾਂ,
ਮੈਂ ਨਾ ਉਹ ਤਾਂ ਪਹਿਲਾਂ ਪੀ ਗਿਆ।
ਮੈਂ ਮੈਂ ਕੀ ਕਰਾਂ, ਮੈਂ ਕੀ ਕਰਾਂ ਬੀਬੀ?
ਹਾਂ, ਦਸ ਵੀ ਤਿਆਰ ਹੋਇਆ ਪਿਆਗਾ।
ਮੈਨੂੰ ਚੁੰਗਣੀ ਲਾ ਕੇ ਦੇ।
ਤੇਰੇ ਨੂੰ।
ਚੁੰਗਣੀ ਲਾ ਕੇ ਦੇ ਬੀਬੀ। ਨਾ ਮੇਰੇ ਯਾਰ ਆਇਆ ਪਤਾ ਲੈਣ ਵੀ ਬੰਦਾ ਸਾਡਾ ਯਾਰ ਬਿਮਾਰ ਪਿਆ, ਪਤਾ ਲੈਣ ਨਹੀਂ ਆਈ ਮੇਰੇ ਸਾਲੇ ਤੁੱਦਲੋ।
ਇਹ ਟੀਕਾ ਦੋ ਤਿੰਨ ਠੋਕੀਆਂ ਚ ਜਿਹੜਾ ਅੱਗੇ ਤੋਂ ਆ ਕੰਮ ਜਾਂ ਕਰੀ ਨਾ।
ਹਾਂ ਹਾਂ, ਕੋਈ ਨਾ, ਦੇਖਦੇ ਆਪਾਂ, ਚੈੱਕਅਪ ਕਰਦੇ ਆਂ ਉਹਦਾ ਕੀ ਗੱਲਬਾਤ
ਹੋਰ ਯਾਰ, ਮੈਂ ਤਾਂ ਹੋਰ ਹੀ ਸਮਾਂ ਆਪਦਾ ਘਰ ਨਹੀਂ ਲੋਟ ਆਉਂਦਾ ਤੀ, ਇਹ ਸਿਆਪਾ ਹੋਰ ਖੜਾ ਹੋ ਗਿਆ।
ਬੜਾ ਯਾਰ।
ਆ ਜਵਾਕ ਜਿਹਨੇ ਤੰਗ ਕਰੀ ਪਈਆਂ ਨਾ, ਤਿੰਨ ਦਿਨ ਹੋ ਗਏ ਸਕੂਲ, ਬੁਖਾਰ ਬੁਖਾਰ ਬੁਖਾਰ। ਅੱਗੇ ਤਾਂ ਇਹਨੂੰ ਕਦੇ ਬੁਖਾਰ ਚੜਿਆ ਨਹੀਂ। ਭੈਣ ਦੇ ਖਸਮ ਨੇ ਨੌ ਚੁੰਗਣੀਆਂ ਪੀੜੀਆਂ, ਦਸਵੀਂ ਆ। ਲੈ ਫੜ ਚੁੰਗਣੀ ਪੀ। ਹਾਂ, ਜਵਾਕਾਂ ਵਾਂਗੂ ਪਿਉਣੀ ਪੈਂਦੀ ਆਗੀ।
ਅਮਾ ਨੂੰ ਆ ਪਰ ਕੇ ਪੀਊਂਗਾ।
ਬੇ ਹੁਣ ਤਾਂ ਤੈਨੂੰ ਬੁਖ-
ਓਏ ਹੁਣ ਤੇ ਪੰਜਾਬ ਪੁਲਿਸ ਵੀ ਲੋਕਾਂ ਦੀ ਮਦਦ ਕਰਦੀ ਆ।
ਉਹ ਪੁਲਿਸ ਕੀ ਮਦਦ ਕਰਦੀ ਆ ਜਨਾਬ, ਮਰੀਜ਼ਾਂ ਨੂੰ ਫੜਦੀ ਆ ਤੇ ਬਿਮਾਰੀ ਨੂੰ ਫੜਦੀ ਨਹੀਂ ਆ।
ਕੋਈ ਨਹੀਂ, ਫੜ ਲੈਣਗੇ ਬਿਮਾਰੀ ਨੂੰ ਵੀ। ਬਿਮਾਰੀ ਥੋੜੀ ਜੀ ਵੱਡੀ ਆ, ਹੌਲੀ ਹੌਲੀ ਕਾਬੂ ਚ ਆਉਣੀ ਆ।
ਉਹ ਕਿਉਂ ਆਪਣੀ ਜਾਨ ਦਾ ਦੁਸ਼ਮਣ ਬਣਿਆ ਵਾ? ਓਏ ਆਪਣੇ ਮਾਂ ਪਿਓ ਬਾਰੇ ਸੋਚ, ਉਹ ਕਿੰਨੀਆਂ ਰੀਝਾਂ ਨਾਲ ਤੈਨੂੰ ਉਹਨਾਂ ਨੇ ਪੜਾਇਆ ਹੋਊਗਾ। ਉਹ ਨਸ਼ੇ ਛੱਡ ਤੇ ਸਿੱਧੇ ਰਾਹ ਤੇ ਆ ਜਾ।
ਉਹ ਲਓ ਜਨਾਬ, ਤੁਸੀਂ ਤੇ ਮੇਰੀਆਂ ਅੱਖਾਂ ਖੋਲਤੀਆਂ। ਅੱਜ ਆਖਰੀ ਦਿਨ ਜੇ, ਅੱਜ ਤੋਂ ਨਸ਼ੇ ਬੰਦ।
ਓ ਜੀ ਓ ਟੀਟੀ ਭਾ, ਜੇ ਤੂੰ ਮੂੰਹ ਧੋਤਾ ਹੁੰਦਾ ਤੇਰੀ ਬੁੱਗੀ ਲੈ ਲੈਣੀ ਸੀ।
ਓਏ ਇਹ ਕੰਮ ਬਾਅਦ 'ਚ ਕਰਦੇ ਰਹੋ ਬੁੱਗੀਆਂ ਵਾਲੇ। ਜਨਾਬ, ਪਹਿਲਾਂ ਇਹਦੇ ਪਤਾ ਕਰੀਏ ਬੈਗ 'ਚ ਕੀ ਸੀ।
ਓਏ ਮੁੰਸ਼ੀ, ਤੂੰ ਵੀ ਪਿਓ ਦੇ ਪਿਓ ਨੂੰ ਫੜਦਾ ਰਹਿਣਾ ਵਾ। ਉਹ ਤੈਨੂੰ ਗੁੱਥੀਆਂ ਸੁਲਝਾਉਣ ਦਾ ਬੜਾ ਚਾਅ ਵਾ। ਉਹ ਫੌਜੀ ਸਾਹਿਬ, ਉਹ ਦੱਸੋ ਬੈਗ 'ਚ ਕੀ ਸੀ?
ਕੋਈ ਨਹੀਂ ਜਨਾਬ, ਬਸ ਦੋ ਲੱਖ ਰੁਪਈਆ ਏ।
ਦੋ ਲੱਖ?
ਉਹ ਤੇਰਾ ਬਹਿ ਉਹ ਬੇੜਾ ਫੌਜੀਆ, ਮੈਂ ਦੋ ਲੱਖ ਚੁੱਕਿਆ ਸਵੇਰ ਦਾ ਦਸ ਦਸ ਰੁਪਏ ਮੰਗਣ ਡਿਆ।
ਉਹ ਤੂੰ ਤੇ ਸੁਧਰ ਗਿਆ ਵਾ।
ਉਹ ਜਨਾਬ ਸੁਧਰ ਤੇ ਗਿਆ ਵਾਂ, ਪਰ ਮੈਨੂੰ ਦੋ ਕੁ ਘੰਟਿਆਂ ਦੀ ਮੋਹਲਤ ਹੋਰ ਨਹੀਂ ਮਿਲ ਸਕਦੀ?
ਉਹ ਭਰਾਵਾ, ਮੌਲ ਤਾਂ ਨਾਲ ਨਸ਼ਾ ਨਹੀਂ ਛੱਡਿਆ ਜਾਣਾ। ਅੱਜ ਕੱਲ ਕਰਦਿਆਂ ਕਰਦਿਆਂ ਕੱਲ ਨਹੀਂ ਆਉਣਾ। ਉਹ ਨਾਲੇ ਇਹਦੇ 'ਚ ਤੇਰਾ ਹੀ ਫਾਇਦਾ ਵਾ, ਸਾਡਾ ਇਹਦੇ 'ਚ ਕੀ ਫਾਇਦਾ ਵਾ? ਉਹ ਤੂੰ ਤੇ ਸ਼ੁਗਰ ਮਨਾ, ਤੇਰਾ ਦੋਹਰਾ ਜਨਮ ਹੋਇਆ ਵਾ।
ਉਹ ਚਲੋ ਛੱਡੋ ਇਹਨਾਂ ਗੱਲਾਂ ਨੂੰ, ਛੱਡਦਾ ਤੇ ਛੱਡਦਾ, ਅੱਜ ਤੁਹਾਡੀ ਵਜ੍ਹਾ ਨਾਲ ਮੇਰੀਆਂ ਅੱਖਾਂ ਖੁੱਲੀਆਂ ਵਾ ਤੇ ਦੋ ਮਿੰਟ ਅੱਖਾਂ ਬੰਦ ਕਰਕੇ ਉਹ ਰੱਬ ਦਾ ਸ਼ੁਕਰਾਨਾ ਨਾ ਕਰ ਲਈਏ, ਫਿਰ ਵੀ ਦੋਹਰਾ ਜਨਮ ਹੋਇਆ ਵਾ।
ਓਏ ਅਸੀਂ ਡਿਊਟੀ ਤੇ ਆ, ਓਏ ਅਸੀਂ ਨਹੀਂ ਅੱਖਾਂ ਬੰਦ ਕਰ ਸਕਦੇ।
ਉਹ ਕੋਈ ਨਹੀਂ ਜਨਾਬ, ਕਰ ਲਓ ਬੰਦ, ਕੀ ਪਤਾ ਕਿੰਨੀ ਕੁ ਰੀਝ ਆ ਉਹਦੇ ਮਨ 'ਚ। ਉਹ ਬਾਕੀ ਕਾਨੂੰਨ ਦੀਆਂ ਅੱਖਾਂ ਤੇ ਤੇ ਉਦਾਂ ਵੀ ਪੱਟੀ ਵੱਜੀ ਹੁੰਦੀ ਆ।
ਉਹ ਕੋਈ ਨਹੀਂ ਸਾਹਿਬ ਬਹਾਦਰ, ਮੰਨ ਲਓ ਇਹਨੇ ਵੀ ਤੇ ਆਪਣੀ ਮੰਨੀ ਆ, ਤੇ ਨਾਲੇ ਰੱਬ ਦਾ ਨਾਂ ਲੈਣਾ ਤੇ ਉਦਾਂ ਵੀ ਚੰਗਾ ਹੁੰਦਾ ਵਾ।
ਉਹ ਚੱਲ ਜੇ ਮੁੰਸ਼ੀ ਤੂੰ ਕਹਿੰਦਾ ਨਾ ਤੇ ਫਿਰ ਮੰਨ ਲੈਨੇ ਆ, ਜੋੜੋ ਹੱਥ।
ਜਨਾਬ, ਮੇਰਾ ਬੈਗ ਨਹੀਂ ਜੇ ਹੈਗਾ।
ਜਨਾਬ, ਇੱਧਰ ਤੇ ਅਮਲੀ ਵੀ ਨਹੀਂ ਹੈਗਾ।
ਓਏ ਉਹ ਕਿੱਥੇ ਗਿਆ?
ਉਹ ਜਨਾਬ, ਉਹ ਨਹੀਂ ਗਿਆ, ਆਪਣਾ ਗਲੈਂਟਰੀ ਗਿਆ ਤੇ ਨਾਲ ਹਾਫ ਸੈਂਚਰੀ ਵੀ ਰਹਿ ਗਈ ਜੇ।
ਓਏ ਹਾਫ ਸੈਂਚਰੀ ਨਹੀਂ ਕਿਤੇ ਜਾਣ ਦਿੰਦੇ, ਆਪਣੇ ਕੋਲ ਚੋਰ ਹੈਗੇ ਆ।
ਹੁਣ ਹੋ ਜਾ ਤਿਆਰ ਟੀਟੀ ਦੇ ਵੰਡੇ ਦੀਆਂ ਵੀ ਖਾਣ ਨੂੰ।
ਉਹ ਟੀਟੀ ਕਿੱਥੇ ਮਰ ਗਿਆ, ਤੇਰੀਆਂ ਤੇ ਹੁਣੇ ਅੱਖਾਂ ਖੁੱਲੀਆਂ ਸੀ। ਉਹ ਭਲਾਵਾ ਆ ਜਾ, ਕੁਝ ਨਹੀਂ ਕਹਿੰਦੇ।
ਘਰ ਉਤਰ ਗਏ ਮਿੰਟੋ ਮਿੰਟ।
ਤੱਤਾ ਉੱਤਰ ਗਿਆ।
ਧੁੱਪੇ ਪਿਆ ਤਾਂ ਤੱਤਾ।
ਉੱਤਰ ਗਿਆ ਤਿੱਤੇ ਉੱਤਰ ਬਤਾ ਰਿਹਾ ਮੈਂ।
ਹਾਂ, ਤੂੰ ਮੈਨੂੰ ਤੰਗ ਨਾ ਕਰ, ਜਾਣ ਕੇ ਖੇਖਣ ਕਰਦਾ, ਮੈਨੂੰ ਪਤਾ। ਆਉਂਦਾ ਹੋਊਗਾ ਡਾਕਟਰ। ਹਾਂ।
ਮੈਂ ਤਾਂ ਨਹੀਂ ਪਾਇਆ।
ਹੁਣ ਮੈਂ ਜੇ ਘੱਟ ਕਿਵੇਂ ਕਰਾਂ?
ਹਾਂ।
ਹਾਂ, ਜਦ ਮੈਂ ਘੱਟ ਪਾਉਣੀ ਉਹਨੇ ਕਹਿੰਦੇ ਵੱਧ ਪਾ।
ਪਾ ਕੇ ਉਹਨਾਂ ਨੇ ਅੱਧੀ ਲਿਆ ਕੇ ਦਿੱਤੀ ਆ, ਭਰ ਕੇ ਨਹੀਂ ਨਾ ਕੇ ਦਿੱਤੀ।
ਹਾਂ, ਦੈਂਗੜ ਅਰਗਰ ਦਾ ਪਿਆ ਤੂੰ, ਤੇ ਕੋਈ ਮਿੱਠਾ ਘਾਟਾ ਵੱਧ ਆ, ਦੈਂਗੜ ਅਰਗਰ ਦਾ ਪਿਆਂਗਾ ਤੂੰ। ਹਾਂ, ਆਉਂਦਾ ਹੀ ਹੋਊਗਾ ਡਾਕਟਰ, ਲਵਾਉਣੀਆਂ ਤੇਰੇ ਦੋ ਪੁੜੇ ਚ। ਹਾਂ, ਆਉਂਦਾ ਹੋਊ ਡਾਕਟਰ।
ਡਾਕਟਰ ਨੂੰ ਨਹੀਂ ਸੱਦਣਾ।
ਦੋ ਟੀਕੇ ਲੱਗਣਗੇ ਤੇਰੇ।
ਕਿਉਂ ਲੱਗਣਗੇ? ਮੈਂ ਠੀਕ ਹੋ ਜੂ।
ਹਾਂ, ਤੰਗ ਕੀਤੀ ਪਈਆਂ ਭੈਣ ਦੇ ਖਸਮ ਨੇ।
ਹੱਥ ਨੂੰ ਠੀਕ ਹੋ ਜੂ ਬੀਬੀ।
ਨਾ ਮੈਂ ਠੀਕ ਕਿਵੇਂ ਹੋਵੇਂਗਾ ਤੂੰ? ਲੈ ਫੜ ਚੁੰਗੜੀ ਪੀ। ਪੀ ਸਾਰੀ, ਸਾਰਾ ਦੁੱਧ ਖਰਾਬ ਕਰੇਗਾ ਨਹੀਂ। ਦੇਖ ਕਿਵੇਂ ਰੋਂਦਾ ਜਵਾਕਾਂ ਵਾਂਗੂ।
ਮੋਨ ਬੀਬੀ ਆਦਮੀ ਦੋ ਕੇ ਬਾਲਾ ਲਾਉਂਦਾ।
ਉਹ ਤਾਂ ਹੀ ਠੀਕ ਹੋਏਗਾ, ਦਵਾਈ ਪਤਾ ਕਿੰਨੀ ਵਧੀਆ ਉਹਦੀ।
ਮੋਨ।
ਹਾਂ, ਟੀਕਾ ਲਵਾ ਲਈ, ਨਹੀਂ ਸੌ ਰੁਪਏ ਖੜਾ ਕਰੇਗਾ ਮੇਰੇ ਵੱਲ।
ਹੁਣ ਮੈਂ ਠੀਕ ਹੋ ਚੱਲਿਆ, ਰਹਿਣ ਦੇ।
ਨਹੀਂ ਨਹੀਂ, ਕੱਲ ਨੂੰ ਸਕੂਲ ਜਾਈ।
ਕੌਣ ਲਾਉਣਗਾ ਹਰਮਨ ਨੂੰ?
ਉਹ ਤੇਰਾ ਚਾਚਾ ਗਿਆ ਲੈਣ।
ਲੈ ਉਹ ਦੇਖ ਲੈ, ਆਹ ਕੰਮ ਹੋਰ ਜਾ।
ਅੱਛਾ, ਉਹ ਪਿਆ ਹੈਗਾ। ਅੱਛਾ।
ਪੈਸੇ ਨਾਲ ਇਹਨਾਂ ਕੰਨੀ ਲਿਖ ਲਈ।
ਕੋਈ ਨਾ ਕੋਈ ਨਾ, ਉਹ ਕਰ ਲਾਂਗੇ ਆਪਾਂ।
ਕਿਤੇ ਮੇਰੇ ਕੰਨੀ ਚਾੜ ਦੇ। ਲੈ ਭਾਬੀ, ਆ ਗਿਆ ਡਾਕਟਰ ਤਾਂ।
ਹਾਂ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਆ ਗਿਆ ਡਾਕਟਰ ਨੂੰ ਦਿਖਾ।
ਕੀ ਗੱਲ ਹੋ ਗਈ?
ਉਹ ਤੂੰ ਹੁਣ ਤਾਂ ਮੈਂ ਠੀਕ ਆ ਯਾਰ, ਹੁਣ ਤਾਂ ਮੈਂ ਠੀਕ ਆ। ਚਾਚਾ, ਤੂੰ ਐਂ ਕਰਦਾ ਆਪਦੇ ਵਾਰੀ।
ਕੋਈ ਨਾ, ਤੂੰ ਲੋਟ ਹੀ ਆਇਆ ਆਵੇਂਗਾ।
ਆਪਾਂ ਚੈੱਕ ਕਰ
ਨਹੀਂ ਲਵਾੜਾ ਪੁੱਤ ਟੀਕਾ ਹੋਣਾ।
ਮੈਂ ਜਦੋਂ ਵੱਡਾ ਹੋ ਗਿਆ ਨਾ, ਤੈਨੂੰ ਵੱਢੂ ਚਾਚਾ।
ਆਹੋ ਆਹੋ।
ਇੱਕ ਮਿੰਟ, ਇੱਕ ਮਿੰਟ, ਬੋਲਣਾ ਦੇਖ ਲਈ ਆਪਾਂ।
ਠੀਕ ਆ ਬੇਬੇ ਵੇਲੇ ਵੀ।
ਹੈਗਾ ਤਾਂ ਪਤਾ ਹੈਗਾ ਹੈਗਾ।
ਧੜਕਣ ਵੀ ਵੱਧਾ ਥੋੜੀ ਜੀ, ਕੀ ਗੱਲ ਹੋ ਗਈ?
ਨਾ ਪੁੱਤ, ਰੋਈਦਾ ਨਹੀਂ ਹੁੰਦਾ।
ਬੀਬੀ, ਮੈਂ ਚਾਹ ਚੜਾ ਜੂ ਬੀਬੀ ਗਏ।
ਕੁਛ ਨਹੀਂ ਹੁੰਦਾ, ਕੁਛ।
ਟੀਕਾ ਲੱਗੂ, ਟੀਕਾ।
ਟੀਕਾ ਲਵਾ ਲਾ।
ਨਾ ਨਾ ਬੀਬੀ, ਅਰੇ ਅਰੇ ਚਾਚਾ, ਨਾ ਓਏ, ਨਾ ਕਰ। ਉਹਦੀ ਸੌ ਡਾਕਟਰ ਤੇਰੇ ਤੇਰੇ ਪਿਓ ਦੀ।
ਨਾ ਮੇਰਾ ਪੁੱਤ ਨੀ, ਮੇਰਾ ਮਿੱਠਾ ਨੀ, ਮੇਰੀ ਖੰਡ, ਟੀਕਾ ਲਵਾ ਲਾ ਦਾ ਜੀ।
ਮੈਂ ਮੈਂ
ਨਾ।
ਬਸ ਬਸ ਬਸ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਬਸ ਬਸ ਬਸ।
ਸਾਰਾ ਚੜਾ ਦੀ ਮਰ ਗਿਆ।
ਬਸ ਬਸ ਬਸ।
ਇੱਕ ਮਾੜਾ ਜਿਹਾ ਖੜ ਕੇ ਲਾ ਦੀ ਡਾਕਟਰ, ਖੜ ਕੇ ਲਾ ਦੀ, ਇੱਕ ਦੋ ਲੱਗਣਗੇ।
ਇੱਧਰਲੇ ਪਾਸੇ ਕਰਾਓ ਇਹਨੂੰ।
ਹਾਂ, ਕੋਈ ਨਾ, ਮਾੜਾ ਜਿਹਾ ਐਂ ਕਰੋ, ਇੱਕ ਮਿੰਟ ਡਾਕਟਰ, ਮਾੜਾ ਜਿਹਾ ਆਹ ਦੇਖ ਲੈ ਤਨੇ, ਧੜਕਣ ਦੇਖ ਲੈ, ਫੇਰ ਲਾ ਦੀ। ਕੋਈ ਨਾ, ਧੜਕਣ ਦੇਖ।
ਨਾ ਜਵਾਕ ਨੂੰ ਨਾ ਵਾ
ਕੋਈ ਗੱਲ ਨਹੀਂ, ਬਸ ਉਹ ਹਾਂ ਹਾਂ, ਬਾਅਦ ਚ
ਬਾਂਹ ਚ ਲੱਗੂ।
ਆਏ ਨਾ ਓਏ ਨਾ ਕਰ। ਓਏ ਹਰਮਨਾ।
ਸਿੱਧੂ ਮੂਸੇ ਵਾਲੇ ਦਾ ਫੈਨ ਹੈ ਇਹ।
ਬਸ ਬਸ ਬਸ।
ਨੀ ਮੇਰੇ ਮੋਨੇ ਵੇ ਲਵਾ ਦੇ, ਲੱਗ ਗਿਆ ਪੁੱਤ ਟੀਕਾ।
ਬਸ,
ਓਏ, ਲੱਗ ਵੀ ਗਿਆ।
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਓਏ ਅੱਜ ਹਰਮਨ ਜਮੇ ਨਹੀਂ ਪਤਾ ਲੱਗਣ ਦਿੱਤਾ।
ਅੱਜ ਨਹੀਂ ਫਿਰ ਪਤਾ ਲੱਗਣ ਦਿੱਤਾ, ਮੈਂ ਰੋਈ ਵਾਲਾ ਜਾਂਦਾ ਜਵਾਕ।
ਹੋਰ।
ਕੋਈ ਗੱਲ ਨਹੀਂ, ਗੋਲੀਆਂ ਦਿੰਨਾ ਤੈਨੂੰ ਬੁਖਾਰ। ਇੱਕ ਟੀਕਾ ਹੋਰ ਲੱਗੂ ਇਹਦੇ ਵਿੱਚ।
ਇਹ ਹੋਰ ਲੱਗ ਫੇਰ ਹੀ ਲੋਟ ਹੋਏਗਾ ਫੇਰ ਹੀ।
ਇੱਕ ਦੀ ਗੱਲ ਹੀ ਆ।
ਕੋਈ ਨਾ ਕੋਈ ਨਾ, ਇੱਕ ਟੀਕਾ ਲੱਗੂ ਬਸ ਇਹਦੇ।
ਡਾਕਟਰ।
ਉਹ ਕੀ ਆ ਉਰੇ, ਕੀ ਹੈ?
ਮੈਂ ਗੰਡੇ ਨਾਲ ਤਾਪ ਚੜਾਇਆ।
ਆ ਗਈ।
ਆ ਫੜ ਨੰਬਰ। ਬੱਦਲ ਐਵੇਂ ਸ਼ਦਾਈ ਡਰੀ ਜਾਂਦਾ, ਕਹਿੰਦਾ ਇਹ ਉਹਦੀ ਮਾਂ ਕੋਲ ਡੈਨ ਜੀ ਕੋੜਾ ਡਰ ਲੱਗਦਾ ਆ। ਫੋਨ ਕਰ ਲਈ ਉਹਨੂੰ।
ਇਹਨੇ ਸਾਲੇ ਨੇ ਮਰਵਾਉਣਾ ਹੀ।
ਨਹੀਂ ਨਹੀਂ, ਮੈਂ ਭਾਵੇਂ ਉਹਦੇ ਨਾਲੋਂ ਜਿੰਨਾ ਮਰਜ਼ੀ ਸੋਹਣਾ ਵਾਂ, ਪਰ ਮੈਂ ਆਪਣੇ ਭਰਾ ਨਾਲ ਧੋਖਾ ਨਹੀਂ ਕਰ ਸਕਦਾ। ਤੂੰ ਉਹਨੂੰ ਫੋਨ ਕਰੀ।
ਮੈਂ ਰਾਣੋ ਨਹੀਂ, ਰਾਣੋ ਦੀ ਮਾਂ ਆ। ਆ ਗੱਲ ਸੁਣਿਓ ਜੀ, ਇੱਧਰ ਆਇਓ ਜਰਾ ਕੁ। ਰਾਮ ਜਿਆਦੇ ਤੈਨੂੰ।
ਓਏ ਆਂਟੀ ਜੀ, ਮਾਫ ਕਰ ਦੋ।
ਫੜੋ ਫੜੋ ਫੜੋ।
ਮਾਫ ਕਰ ਦੋ ਆਂਟੀ ਜੀ, ਮਾਫ ਕਰ ਦੋ।
ਰਾਮ ਜਿਆਦਾ ਨਾ ਹੋ ਕੇ ਨਹੀਂ ਟਲਦਾ, ਜੇ ਸਹੀ ਹੁੰਦਾ ਫਿਰ ਕੀ ਕਰਦਾ?
ਮਾਫ ਕਰ ਦੋ ਆਂਟੀ ਜੀ, ਮਾਫ ਕਰ ਦੋ।
ਮਾਰ ਇਹਦੇ ਜਰਾ, ਤੈਨੂੰ ਪਤਾ ਲੱਗੇ।
ਹਾਂ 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 ਹਾਂ।
ਆ ਗਿਆ ਵਾ।
ਆ ਆ ਆ ਆ।
ਉਹ ਆਪਣੇ ਬਾਜ ਦੇ ਹੀ ਖੰਭ ਝਾੜਨ ਡੇ ਈ ਓ। ਬੜਾ ਚਲਾਕ ਬਣਦਾ ਸੀ, ਇਹਦੀਆਂ ਚਾਤਰੀਆਂ ਨੇ ਇਹਨੂੰ ਮਰਵਾਉਣਾ ਹੀ ਓ।
ਹਾਂ।
ਆ ਗਿਆ ਈ, ਜਾ ਲੈ ਆ। ਆਪਾਂ ਬੱਸ ਤੇ ਚੜਨਾ, ਇਹ ਨਾ ਹੋਵੇ ਮੁੜ ਕੇ ਬੱਸ ਇੱਥੇ ਚੜ ਜੇ। ਛੇਤੀ ਜਾ।
ਹਾਂ, ਆ ਗਿਆ ਵਾ।
ਆਹੋ ਹੀ ਹਸਪਤਾਲ ਆ ਜਿੱਥੇ ਇੰਟਰਵਿਊ ਦੇਣੀ ਆ।
ਹਸਪਤਾਲ 'ਚ ਤੂੰ ਐਮ ਬੀ ਬੀ ਐਸ ਕੀਤੀ ਆ?
ਓਏ ਐਮ ਬੀ ਬੀ ਐਸ ਨਹੀਂ, ਝਾੜੂ ਪੋਚਾ ਤੇ ਲਾਉਣਾ ਆਉਂਦਾ ਨਾ, ਇਹਨਾਂ ਨੂੰ ਸਫਾਈ ਵਾਲਾ ਹੀ ਚਾਹੀਦਾ ਵਾ। ਤੂੰ ਇੱਥੇ ਅੰਦਰ ਬਹਿ, ਤੈਨੂੰ ਚਾਹ ਪਿਆਈਏ। ਤੇ ਬਹਿ ਜਾ। ਓ ਮੈਡਮ, ਇੱਕ ਕੱਪ ਚਾਹ ਦੇ ਦੇ ਇਹਨੂੰ। ਚਲ ਆ ਓਏ।
ਉਹ ਗੂੰਗੇ ਨੂੰ ਤੇ ਇੱਥੇ ਛੱਡ ਜਾ।
ਓਏ ਆਹੋ, ਇਹਨੂੰ ਇੱਥੇ ਰਹਿਣ ਦੇ। ਇਹਨੇ ਤੇ ਮੈਨੂੰ ਦੱਸਣਾ ਵੀ ਅੰਦਰੋਂ ਆਵਾਜ਼ ਪੈ ਗਈ ਆ। ਤੈਨੂੰ ਪਤਾ ਵੀ ਹੈਗਾ ਵੀ ਮੈਨੂੰ ਦੂਰ ਦਾ ਸੁਣਦਾ ਨਹੀਂ ਆ।
ਲੋਕਾਂ ਦੀ ਦੂਰ ਦੀ ਨਿਗਾਹ ਖਰਾਬ ਹੁੰਦੀ ਆ, ਇਹਦੇ ਸਾਲੇ ਦੇ ਕੰਨ ਖਰਾਬ ਆ।
ਉੱਥੇ ਜਾ ਕੇ ਕੁੱਤੇ ਵਾਂਗੂ ਨਾ ਭੌਂਕੀ ਜਾਵੀਂ, ਮੂੰਹ ਬੰਦ ਰੱਖੀ। ਸਤਿ ਸ੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਕੰਮ ਦੀ ਇੰਟਰਵਿਊ ਜੀ ਦੇਣੀ ਸੀ।
ਇੱਧਰ ਚੱਲ ਜਾਓ ਸਾਹਮਣੇ।
ਇੱਧਰ?
ਹਾਂਜੀ।
ਸਤਿ ਸ਼੍ਰੀ ਅਕਾਲ। ਬੈਠੋ। ਹਾਂਜੀ, ਕਿੱਧਰ?
ਉਹ ਕੰਮ ਦੀ ਇੰਟਰਵਿਊ ਜੀ ਦੇਣ ਆਏ ਹਾਂ।
ਉਹ ਕੋਈ ਸਾਫ਼ ਸਫਾਈ ਕਰ ਲੈਣਾ ਵਾ?
ਉਹ ਨਹੀਂ ਭਾਜੀ, ਚਾਹ ਬਾਅਦ ਚ ਪੀ ਲਾਂਗੇ, ਕੋਈ ਨਹੀਂ।
ਉਹ ਚਾਹ ਦੀ ਗੱਲ ਨਹੀਂ ਕਰਨ ਡਿਆ, ਉਹ ਕੋਈ ਕੰਮ ਧੰਦਾ ਕਰ ਲੈਣਾ।
ਉਹ ਕੰਮ ਵੇਖੋ ਜੀ, ਮੈਂ ਮਸਾਲਾ ਬਣਾ ਲੈਣਾ ਵਾ, ਬਜਰੀ ਬਣਾ ਲੈਣਾ ਵਾ, ਇੱਟਾਂ ਮਿੱਟੀ ਦਾ ਠੇਕਾ ਮਾਰ ਕੇ ਕੋਠੇ ਤੇ ਵੀ ਚੜਾ ਦਿੰਨਾ ਵਾ। ਦੋ ਮਹੀਨੇ ਮੈਂ ਲਸਣ ਗੰਡਾ ਵੀ ਵੇਚਿਆ ਜੇ।
ਉਹ ਮਾਮਾ, ਇਹ ਹਸਪੀਟਲ ਆ, ਕੋਈ ਸਬਜ਼ ਮੰਡੀ ਨਹੀਂ। ਕੋਈ ਝਾੜੂ ਪੋਚਾ ਲਾ ਲੇਗਾ?
ਝਾੜੂ ਪੋਚਾ ਮੈਨੂੰ ਹੀ ਲਾਉਣਾ ਪੈਂਦਾ ਘਰੇ, ਨਾਲੇ ਰੋਟੀ ਵੀ ਮੈਂ ਹੀ ਪਕਾਉਣਾ ਵਾ।
ਉਹ ਚੱਲ ਠੀਕ ਆ, ਮੈਂ ਬੈਲ ਵਜਾਵਾਂ ਤੇ ਮਿੰਟ ਤੋਂ ਪਹਿਲਾਂ ਮੈਨੂੰ ਇੱਥੇ ਚਾਹੀਦਾ ਵਾ।
ਉਹ ਤੁਸੀਂ ਫਿਕਰ ਨਾ ਕਰੋ, ਮੈਂ ਬੈਲ ਵੱਜਣ ਤੋਂ ਪਹਿਲਾਂ ਹੀ ਆ ਜਾ ਕਰਨਾ ਜੇ।
ਚੱਲ ਤੇਰਾ ਟੈਸਟ ਲੈਨੇ ਆ।
ਚੱਲ ਓਏ, ਟੈਸਟ ਹੋਣ ਲੱਗਾ।
ਬਹਿ ਜਾ ਤੂੰ। ਆ ਸੋਚਿਆ ਮੈਂ ਲੈ ਕੇ ਚੱਲਾਂ ਇਹਨੂੰ ਬਾਹਰ ਤੇ ਬੈਲ ਵਜਾ ਦੀ।
ਇਹਨੂੰ ਨਹੀਂ ਲੈ ਕੇ ਜਾਣਾ ਬਾਹਰ?
ਉਹ ਬੈਠਾ ਰਹਿਣ ਦੇ ਇਹਨੂੰ।
ਉਹ ਤੂੰ ਇੱਥੇ ਕੀ ਕਰਨ ਡਿਆ ਵਾ? ਜਾ ਜਾ ਕੇ ਬੈਲ ਵਜਾ। ਅੱਛਾ ਵਜਾਈ ਸੀ ਤੇ ਤੂੰ ਮਾਸਾ ਉੱਚੀ ਵਜਾ ਲੈਣੀ ਸੀ। ਭਾਜੀ ਇਹਨੂੰ ਕਹੋ ਇੱਕ ਵਾਰ ਫੇਰ ਨਾ ਲਾਗੇ ਆ ਕੇ ਬੈਲ ਵਜਾਵੇ।
ਉਹ ਜਾ ਗੰਡੇ ਗੁੰਡੇ ਵਿੱਚ, ਤੁਹਾਡੇ ਨਹੀਂ ਵੱਸਦੀ ਗੱਲ।
ਛੜਾ ਉਰੇ ਹੋ ਕਿਹੜੀ ਵਾਈਟ ਕੱਚੇ ਹੁਣ ਕੱਚੇ ਪਾਲਾ ਇਹਨੂੰ ਮੈਂ।
ਤੇ ਮਿਸਤਰੀ ਕਿਹੜਾ ਹੋਊ ਬਈ ਜਿਹੜਾ ਇਹਨੂੰ ਬਣਾਉਂਦਾ? ਵੱਡੇ ਮਿਸਤਰੀ ਹੋਣਗੇ ਫਿਰ ਕੋਈ ਵੱਡੇ ਕੱਦਾਂ ਵਾਲੇ, ਫੇਰ ਹੀ ਬਣੀ ਹੋਏ ਇਹ। ਹੁਣ ਹੁਣ ਕਿੱਥੇ ਬਣਦੀਆਂ ਨੇ? ਕੋ ਨਾਮ ਟਖਾਨਾ ਠੱਪਿਆ ਉਰੇ। ਉਹਦਾ ਘਰ ਪਤਾ ਤੈਨੂੰ ਹੈ? ਉਰੇ ਛੱਡ ਵਾਲਾ ਰਹਿੰਦਾ ਉਹ ਭੁੰਡਾ ਹੈ, ਸੁਣਦਾ ਨਹੀਂ ਕੰਜਰ ਨੂੰ। ਉਹ ਭੱਲੇ ਕੰਜਰ ਦੇ ਬੋਲਦੀ ਨਹੀਂ। ਤੈਨੂੰ ਪਤਾ ਹੈ ਉਹਦਾ ਭੂੰਡ ਦਾ ਘਰ ਕਿਹੜਾ ਉਰੇ? ਕੋਈ ਤਾਂ ਮਰ ਜਾਓ, ਦੱਸ ਦੋ। ਮੇਰਾ ਛੜਾ ਭੂੰਡਾ ਹੈ ਜਾਂ ਵੜ ਕਿੱਥੇ ਗਿਆ ਉਹ? ਕਿਹੜੇ ਖਲ ਖੁੰਝੇ ਚ ਲੁਕਿਆ ਬੈਠਾ ਹੈ? ਓਹੋ, ਖਾਸੀ ਦੂਰ ਹੈ।
ਆਸੀ ਦੂਰ ਬਸ ਆ ਗਿਆ ਇੱਥੇ ਆ।
ਨਾ ਤਾਂ ਕੋਈ ਟੈਂਪੂ ਮਿਲਿਆ ਹੈ। ਹੈਂ, ਮੈਂ ਤਾਂ ਥੱਕ ਗਿਆ ਭਾਈ ਭਾਲਦਾ ਉਹਨੂੰ।
ਕੋਈ ਨਾ ਜੀ, ਬਸ ਆਹੀ ਆ ਸਾਹਮਣੇ ਵਾਲਾ ਘਰ।
ਅੱਛਾ, ਜਿਉਂਦਾ ਰਹਿ ਉਹ ਮੇਰਾ ਛੇੜਾ।
ਕੋਈ ਨਾ।
ਜੁਗ ਜੁਗ ਜਿਉ ਮੈਂ। ਤੂੰ ਹੋ ਰਿਹਾ ਚਾਹ ਪਾਣੀ ਪੀ ਜਾ।
ਜੀ ਬਸ ਜੀ, ਮੈਂ ਘਰੇ ਜਾਣਾ ਜੀ।
ਅੱਛਾ ਹਾਂ, ਫਿਰ ਉਹਦੇ ਤਾਂ ਸ਼ਹਿਰ ਚ ਤਾਂ ਤੈਨੂੰ ਪਤਾ ਕੰਮ ਹੀ ਹੁੰਦੇ ਨੇ। ਹਾਂ ਚੰਗਾ, ਓਹੋ, ਥੱਕ ਗਏ ਓਏ।
ਠੀਕ ਹੈ ਜੀ।
ਲੈ ਲੈ ਲੱਤਾਂ ਨੇ ਮੇਰੇ ਛਾਲੇ ਨੇ ਕਿੱਥੇ ਆ ਕੇ ਫਾਹਾ ਲਿਆ। ਨੇੜੇ ਤੇੜੇ ਪੜਿਆ ਨਹੀਂ ਜਾਂਦਾ ਸੀ ਤੇਥੋਂ, ਤੂੰ ਨੇੜੇ ਭਰਦੇ ਕੱਟੇ ਫੀ ਛੱਡੀ ਦੂਰ ਫਸਦਾ ਤੂੰ। ਓਹੋ, ਆ ਕੋਠੀ ਕਿਹਾ ਪੜ ਲਈ ਹੈ। ਓਹੋ ਓਹੋ, ਠੰਡਾ ਜਿਹਾ ਪਾਣੀ ਪੀਉ ਜਾ ਕੇ, ਮੇਰਾ ਤਾਂ ਭਾਈ ਮੂੰਹ ਸੁੱਕ ਗਿਆ। ਹਾਂ, ਆ ਕੋਠੀ ਚ ਜਾਂਦੇ। ਹਾਂ, ਪੜ ਜਾਂਦੀ। ਹੋ ਬੱਲੇ, ਤੀਜੀ ਮੰਜ਼ਲ ਤੇ ਕਹਿ ਕੇ ਗਿਆ ਉਹ ਤਾਂ ਬੁੱਚੀ ਬਹੁਤ ਹੈ, ਗੋਡੇ ਲੈ ਲਊ ਮੇਰੇ ਛਾਲੇ ਦਾ। ਹੋ ਪੜਿਆ। ਓ ਬੱਲੇ, ਓਹੋ, ਮੇਰਾ ਛਾਲਾ ਥੱਲੇ ਆ ਜਾ ਵੀ ਤੂੰ, ਪਤਾ ਤੈਨੂੰ ਵੀ ਆਉਣਾ ਹੈ ਅੱਜ। ਉਹ ਪੜਿਆ ਜੀ। ਓਹੋ, ਥੱਕ ਗਏ ਉਹ, ਲੱਤਾਂ ਰਹਿ ਗਈਆਂ। ਓਹੋ, ਵੀ ਤੂੰ ਥੱਲੇ ਲੈ ਲੈ ਗਲ ਜਾ, ਕੋਈ ਕਮਰਾ ਡਿਊਟੀ ਬੈਠੇ ਮੇਰਾ ਛਾਲਿਆ ਸਾਡੇ ਗੋਡਿਆਂ ਨਾਲ ਕੋਈ ਬਾਹਰ ਹੈ ਹੈਂ? ਇੱਥੋਂ ਕਿਵੇਂ ਤੂੰ ਉੱਤਰ ਕੇ ਜਾਂਦਾ ਹੋਵੇਂਗਾ? ਓ ਮੁੰਡਿਆ, ਓ ਮੁੰਡੀ, ਉਹ ਖੜ ਜਾ।
ਉਹ ਬਾਪੂ ਤੂੰ
ਕਿਉਂ ਦੇਖ ਕੇ ਤੇਰੇ ਲਈ ਕਿਉਂ ਪੈ ਗਈ ਤੇਰੇ ਮੇਰਾ ਛਲਿਆ ਕਵੀਆ।
ਉਹ ਪੈਰੀ ਬੰਨਾ ਪਹਿਲਾਂ ਤਾਂ ਯਾਰ। ਹੋਰ ਤੂੰ ਕਦੋਂ ਆਇਆ?
ਮੈਂ ਹੁਣ ਆਇਆ, ਤੜਕੇ ਦਾ ਚੱਲਿਆ ਹੋਇਆ, ਉਹ ਭਾਲਕ ਆਇਆ ਐਡੀਆਂ ਐਡੀਆਂ ਬਿਲਡਿੰਗਾਂ 'ਚ ਤੈਨੂੰ।
ਮੈਨੂੰ ਫੋਨ ਕਰ ਲੈਂਦਾ, ਦੱਸ ਦਿੰਦਾ, ਮੈਂ ਆ ਜਾਂਦਾ ਤੈਨੂੰ ਲੈਣ।
ਆ ਜਾਂਦਾ ਤੂੰ ਲੈਣ।
ਆ ਜਾ ਚੰਗਾ ਅੰਦਰ ਆ ਜਾ।
ਤੇਰੇ ਪਿਓ ਨੇ ਕਹਿ ਕੇ ਭੇਜਿਆ, ਕਹਿੰਦਾ ਸਾਰਾ ਪਤਾ ਕਰਕੇ ਆਈ, ਨਾਲ ਤਾਂ ਉਹਦੀ ਫੀਸ ਫੜਾਇਆ ਕਹਿੰਦਾ।
ਚੰਗਾ ਅੰਦਰ ਆ ਜਾ।
ਨਾਲੇ ਕਹਿੰਦਾ ਉਹਨੂੰ ਆ ਬਿਸਕੁਟ ਫੜਾਇਆ।
ਆ ਜਾ ਅੰਦਰ ਆ ਜਾ, ਆ ਜਾ। ਹੋਰ ਹੋਰ ਠੀਕ ਠਾਕ ਪਹੁੰਚ ਗਿਆ?
ਹਾਂ ਵਧੀਆ।
ਇੱਧਰ ਨਹੀਂ, ਇੱਧਰ ਨਹੀਂ, ਇੱਧਰ ਨਹੀਂ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ।
ਇੱਧਰ ਬੈਠ ਨਾ ਫਿਰ ਮੈਂ।
ਨਾ ਉੱਥੇ ਉੱਥੇ ਬਹਿਨੇ ਆ, ਉਰੇ ਉਰੇ।
ਕਿਉਂ ਇੱਧਰ ਬੈਠ ਕੇ ਕਿਉਂ ਨਹੀਂ ਬੈਠਦਾ ਤੂੰ?
ਉਹ ਨਹੀਂ ਬਾਪੂ, ਇੱਧਰ ਇਹ ਕਿਸੇ ਦੀ ਬੈਠਕ ਆਪਣੀ ਨਹੀਂ ਹੈਗੀ, ਉਰੇ ਬਹਿ ਜਾ। ਹੋਰ ਫਿਰ?
ਜਾ ਪਾਣੀ ਲੈ ਕੇ ਆ।
ਹੈਂ?
ਪਾਣੀ ਲਿਆ, ਪਾਣੀ।
ਪਾਣੀ ਲਿਆਉਣਾ ਲਿਆਉਣਾ। ਹੋਰ ਠੀਕ ਠਾਕ ਪਹੁੰਚ ਗਿਆ?
ਬਸ ਪਹੁੰਚ ਗਏ, ਠੀਕ ਠਾਕ ਹੀ ਆ। ਇਹ ਉਹ ਬਾਲੇ ਪਾਏ ਹੋਏ ਨੇ ਕਹਤੇ ਹੋਆ।
ਲੈ ਇਹ ਲੈਟਰ ਆ ਇਹ।
ਮੀਆਂ ਮੇਰੇ ਚੌਂ ਤਾਂ ਨਹੀਂ ਕਿਤੋਂ?
ਨਾ ਉਹ ਲੈਟਰ ਕਿਵੇਂ ਜਿਉਂ?
ਹਾਂ ਫਿਰ ਇੰਨਾ ਮੈਂ ਤੇਰੇ ਪਿਓ ਨੂੰ ਕਹਿ ਦੂੰਗਾ ਵੀ ਤੇਰਾ ਆ ਕਾ ਚੱਲਿਆ ਤਾਂ ਤੂੰ ਕੌਲੇ ਚੱਲਿਆ ਤੇ ਤਾਂ ਪਾਣੀ ਇਹ ਚ ਇਹ ਚ
ਤੇ ਕਾਹਤੋਂ ਇਕੱਠੇ ਹੋਏ ਆ? ਕੋਈ ਲੜਾਈ ਝਗੜਾ ਹੋਇਆ ਵਾ?
ਨਹੀਂ ਭਾਜੀ, ਇਹ ਲੇਬਰ ਚੌਂਕ ਹੈਗਾ ਵਾ, ਇੱਥੇ ਬੰਦੇ ਜਾਂਦੇ ਆ ਦਿਹਾੜੀ ਵਾਲੇ ਮਿਸਤਰੀਆਂ ਦੇ ਨਾਲ। ਜੇ ਕਿਸੇ ਨੂੰ ਬੰਦਾ ਚਾਹੀਦਾ ਹੁੰਦਾ ਇੱਥੋਂ ਨਾਲ ਚੱਲ ਜਾਂਦੇ ਆ।
ਅੱਛਾ।
ਉਹ ਜਾਣਾ ਵਾ?
ਹੈਂ?
ਜਾਣਾ ਵਾ?
ਆਹੋ ਚੱਲ ਜਾਂਗੇ।
ਤੂੰ ਨਹੀਂ, ਤੂੰ ਦੱਸ।
ਉਹ ਨਹੀਂ ਭਾਜੀ, ਇਹਦੇ ਕੋਲ ਨਹੀਂ ਜੇ ਕੰਮ ਹੋਣਾ।
ਕੰਮ ਉਹ ਖਾਸ ਨਹੀਂ ਕਰਾਉਣਾ, ਪੰਦਰਾਂ ਮਿੰਟ ਕੰਮ ਕਰਾਉਣਾ ਸਾਰਾ।
ਉਹ ਨਹੀਂ ਨਹੀਂ, ਇਹ ਗੂੰਗਾ ਵੀ ਆ।
ਉਹ ਗੁੰਗੇ ਨੂੰ ਚਮਕੀਲਾ ਸੁਣਨਾ, ਪੰਦਰਾਂ ਮਿੰਟਾਂ ਦਾ ਪੰਜ ਸੌ ਰੁਪਏ ਦੇਵਾਂਗੇ।
ਹੈਂ?
ਪੰਜ ਸੌ ਰੁਪਈਆ।
ਪੰਜ ਸੌ? ਉਹ ਬਹਿ ਜਾ ਯਾਰ। ਉਹ ਜਿੱਦ ਨਾ ਕਰ, ਬਹਿ ਜਾ।
ਕੀ ਆਂਦਾ ਗੁੰਗਾ?
ਆਂਦਾ ਬੰਦਾ ਮੈਨੂੰ ਸਹੀ ਜਿਹਾ ਨਹੀਂ ਲੱਗਣ ਡਿਆ।
ਸਹੀ ਨੂੰ ਇਹਨੂੰ ਕਹਿ ਤੂੰ ਸਾਲਿਆ ਜੂਹੀ ਚਾਵਲਾ ਵਾ, ਪੰਜ ਸੌ ਮਿਲਦਾ, ਬਹਿ ਜਾ ਗਾ।
ਆ ਉਹ ਬਹਿ ਜਾ ਯਾਰ, ਸ਼ਹਿਰ ਆਉਣ ਦਾ ਕਿਰਾਇਆ ਹੀ ਸੀ। ਭਾਜੀ ਕੰਮ ਕਰਾ ਕੇ ਨਾ ਤੁਸੀਂ ਇਹਨੂੰ ਇੱਥੇ ਹੀ ਲਾ ਜਿਓ, ਅਸੀਂ ਇੱਥੇ ਹੀ ਡੀਕਣ ਡਏ ਆ।
ਠੀਕ ਆ, ਆ ਫੜ ਪੰਜ ਸੌ ਰੁਪਈਆ।
ਹਾਂ ਆ ਗਿਆ ਵਾ। ਕੀ ਕੰਮ ਕਰਾਇਆ ਤੇਰੇ ਕੋਲੋਂ?
ਮਨਰਾਜ, ਪਰਨੀਤ।
ਹਾਂਜੀ ਬਾਬਾ ਜੀ।
ਪੁੱਤ ਬੰਦਾ ਨੂੰ ਕਿੰਨਾ ਸਮਝਾਉਣਾ, ਧੁੱਪੇ ਨਾ ਫਿਰਿਆ ਕਰੋ, ਧੁੱਪੇ ਫਿਰਨਾ ਛੱਡ ਦੋ, ਨਹੀਂ ਤੇ ਇਹਦੇ ਵਰਗੇ ਹੋ ਜਾਓਗੇ। ਚਲੋ।
ਉਹ ਸੋਚੀ ਕੀ ਜਾਨਾ ਵਾ, ਦੱਸ ਕੀ ਕੰਮ ਕਰਾਇਆ ਤੇਰੇ ਕੋਲੋਂ?
ਸ਼ੁਕਰ ਹੈ ਰੱਬਾ ਤੂੰ ਮੈਨੂੰ ਗੁੰਗਾ ਬਣਾਇਆ, ਨਹੀਂ ਤੇ ਇਹਨਾਂ ਨੂੰ ਮੈਂ ਕੀ ਦੱਸਦਾ ਵੀ ਇਹਨੇ ਮੇਰੇ ਕੋ ਕੀ ਕੰਮ ਕਰਾਇਆ।
ਆ ਚਲ ਆਓ, ਇਹ ਨਹੀਂ ਕੁਝ ਦੱਸਦਾ। ਪੰਜ ਸੌ ਰੁਪਿਆ ਮਿਲ ਗਿਆ, ਆਪਾਂ ਕੀ ਲੈਣਾ।
ਓਏ ਉਹ ਤੇ ਗੁੰਗਾ ਵਾ, ਤੂੰ ਤੇ ਬੋਲ ਪਾ, ਕੀ ਗੱਲ ਆ?
ਉਹ ਕੀ ਬੋਲਾਂ, ਸ਼ਹਿਰ ਵਾਲੀ ਇੰਟਰਵਿਊ 'ਚ ਵੀ ਫੇਲ ਹੋ ਗਿਆ ਵਾਂ। ਮੈਨੂੰ ਤੇ ਹੁਣ ਇਹ ਫਿਕਰ ਪਿਆ ਵੀ ਗੁਜ਼ਾਰਾ ਕਿੱਦਾਂ ਕਰਨਾ ਆ, ਉਹ ਖਾਣਾ ਕੀ ਆ।
ਚੱਲ ਟੈਨਸ਼ਨ ਨਾ ਲੈ, ਆਪੇ ਰੱਬ ਸਿੱਧੀਆਂ ਪਾਊ।
ਪਤਾ ਨਹੀਂ ਕਦੋਂ ਸਿੱਧੀਆਂ ਪਾਉਣੀਆਂ, ਉਦੋਂ ਨੂੰ ਆਪਾਂ ਪੁੱਠੇ ਹੋ ਜਾਣਾ ਈ।
ਜਾਣਾ ਜੇ, ਜਾਣਾ ਜੇ।
ਉਹ ਜਾਣਾ ਤੇ ਹੈਗਾ, ਬਹਿਣਾ ਕਿੱਥੇ ਆ? ਸਾਰੀ ਜਗ੍ਹਾ ਤੇ ਤੂੰ ਮੱਲੀ ਆ।
ਇੱਕ ਜਾਣੇ ਨੇ ਬਹਿ ਜਾਣਾ, ਬਹਿ ਜਾਓ।
ਇੱਕ ਉੱਕ ਜਾਣੇ ਨੇ ਨਹੀਂ ਅਸੀਂ ਜਾਣਾ। ਨਾਲੇ ਆ ਚੌਧਰੀਆ, ਬੈਗ 'ਚ ਕੀ ਲੈ ਕੇ ਆਇਆ ਵਾਂ?
ਇਹ 'ਚ ਪੈਸੇ ਕਢਾ ਕੇ ਲਿਆਂਦੇ ਬੈਂਕ 'ਚੋਂ।
ਪੈਸੇ?
ਕੱਲ ਐਤਵਾਰ ਸੀ ਨਾ, ਮੈਂ ਕਿਹਾ ਅੱਜ ਹੀ ਕਢਾ ਲੈਣਾ, ਏਜੰਟ ਨੂੰ ਦੇਣੇ ਆ ਇਹ।
ਅੱਛਾ, ਏਜੰਟ ਨੂੰ ਦੇਣੇ ਆ?
ਆ ਨਿੱਕਾ ਬਾਹਰ ਚੱਲਿਆ ਨਾ।
ਅੱਛਾ ਅੱਛਾ, ਚੱਲ ਘਲਾ ਦੇ ਫਿਰ ਮੁੰਡੇ ਨੂੰ ਬਾਹਰ।
ਹਾਂ, ਘੱਲ ਦਿੰਨੇ ਫਿਰ।
ਵੇਖ ਲਓ ਬਈ, ਲੋਕਾਂ ਕੋਲ ਕਿੰਨਾ ਪੈਸਾ ਵਾ ਤੇ ਇੱਧਰ ਕਿਤੇ ਆਪਾਂ ਦਸ ਰੁਪਈਏ ਤੇ ਗੋਲ ਗੱਪੇ ਖਾਣੇ ਹੋਣ ਨਾ, ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖੀ ਜਾਈਦਾ ਵਾ।
ਮੈਂ ਤੇ ਤੈਨੂੰ ਕਹਿਣ ਡਿਆ, ਮੰਨ ਲਾ ਮੇਰੀ, ਪੈਸਿਆਂ 'ਚ ਖੇਡੋਗੇ। ਕੀ ਸੋਚਣ ਡਿਆ ਵਾ?
ਚੱਲ ਠੀਕ ਹੈ।
ਕਿਉਂ ਹੈ?
ਉਹ ਬਾਪੂ, ਇਹ ਕੱਪ ਆ, ਇਹਦੇ ਨਾਲ ਹੀ ਪਾਣੀ ਪੀਂਦੇ ਆ ਇੱਥੇ ਅਸੀਂ।
ਸਾਲਾ ਕੱਪ ਦਾ।
ਉਹ ਪਤਾ ਪਤਾ ਵੀ ਨੀ ਲੱਗਦਾ, ਬਿਨਾਂ ਦੱਸੇ ਤੂੰ ਆ ਜਾਂਦੇ ਨੇ।
ਇਹ ਤਾਂ ਹੋਰ ਹੀ ਕੌੜਾ ਜਿਹਾ ਪਾਣੀ ਲਈ ਫਿਰਦਾ ਤੂੰ ਭਾਈ।
ਉਹ ਕੌੜਾ ਨਹੀਂ, ਫਿਲਟਰ ਵਾਲਾ। ਪਰ ਫਿਰ ਠੀਕ ਠਾਕ ਆ?
ਠੀਕ ਹੈ।
ਕਿਵੇਂ ਆ ਮੇਰਾ ਪਿਓ, ਕਿਵੇਂ ਆ?
ਠੀਕ ਹੈ, ਜੀਰੀ ਵੱਢ ਰਹੇ ਨੇ, ਕਪੈਨ ਚਲਾ ਰੱਖੀ ਆ ਉਹਨਾਂ ਨੇ।
ਅੱਛਾ, ਪੈਸੇ ਪੂਏ ਨਹੀਂ ਦੇ ਕੇ ਭੇਜਿਆ?
ਪੈਸੇ ਦਿੱਤੀ ਆ ਫੀਸ ਦੰਨਾ ਤੈਨੂੰ ਮੈਂ ਹਲੇ ਮੈਂ ਪਤਾ ਕਰ ਲੈਣ, ਨਾਲੇ ਤਾਂ ਤੇਰੀ ਮੈਡਮ ਨਾਲ ਗੱਲ ਕਰਾਂ ਮੇਰੀ।
ਉਹ ਤੂੰ ਮੈਡਮਾਂ ਨਾਲ ਕੀ ਗੱਲ ਕਰੇਗਾ? ਤੇ ਉਹ ਇੰਗਲਿਸ਼ 'ਚ ਗੱਲ ਕਰਦੀਆਂ ਨੇ ਉਹ।
ਤੂੰ ਅੰਗਰੇਜ਼ੀ ਚ ਕਿਉਂ ਮੈਂ ਤੂੰ ਕਹੀ ਕਿ ਮੇਰਾ ਬਾਪੂ ਆ।
ਉਹ ਤੂੰ ਤਾਂ ਬਾਪੂ ਹੈਗਾ, ਉਹ ਅੰਗਰੇਜ਼ੀ 'ਚ ਗੱਲ ਕਰਦੀਆਂ ਨੇ।
ਆਈ ਨਹੀਂ, ਮੇਰੇ ਨਾਲ ਪੰਜਾਬੀ ਚ ਗੱਲ ਕਰਨਾ, ਇਹਨੂੰ ਚੰਗਾ ਕਿਉਂ ਲਾ ਰੱਖਿਆ ਉਹ?
ਇਹ ਕਿਸੇ ਦਾ ਕੰਮ ਆਪਣਾ ਨਹੀਂ ਹੈਗਾ ਇਹ।
ਪਰ ਤੂੰ ਮੇਰਾ ਛਾਲਿਆ ਉਰੇ ਰਹਿਣਾ ਛੋਪਿਆਂ ਤੇ, ਉਹ ਵੀ ਕੱਛੇ ਦਾ, ਉਹ ਵੀ ਕੱਛੇ ਦਾ, ਆ ਵੀ ਕੱਛੇ ਦਾ ਹੈ।
ਉਹ ਬਾਪੂ ਯਾਰ, ਰੋਟੀ ਰੋਟੀ ਖਾ ਕੇ ਆਇਆ? ਖਵਾਵਾਂ ਰੋਟੀ?
ਰੋਟੀ ਤਾਂ ਮੈਂ ਖਾ ਕੇ ਆਇਆ, ਤੜਕੇ ਖਾ ਕੇ ਚੱਲਿਆ ਸੀ ਮੈਂ ਤਾਂ, ਖਿੱਲਾਂ ਲੈ ਲਈਆਂ ਸੀ ਪਟਿਆਲੇ ਤੋਂ ਵੀਹ ਦੀਆਂ।
ਅੱਛਾ।
ਸਾੜੇ ਦਾ ਖਾਂਦਾ ਆਇਆ। ਹੁਣ ਤਾਂ ਮੈਂ ਬਸ ਕਲੀ ਤੂੰ ਹੀ ਸਿੱਧੀ ਕਰਨੀ ਆ, ਮੈਂ ਥੱਕਿਆ ਪਿਆ ਹੁਣ। ਦੇਖ, ਮੈਥੋਂ ਪੁੱਤ ਦਾ ਸਫ਼ਰ ਕਦੇ ਹੋਇਆ ਨਹੀਂ ਹੈ। ਹੁਣ ਮੈਂ ਭਾਈ ਨਾ ਉਧਰ ਬੈਠਾ ਤੇ ਦੋ ਘੰਟੇ ਫਿਰ ਨਾਲੇ ਤਾਂ ਮੈਂ ਤੈਨੂੰ
ਓਏ ਉਰੀ ਉਰੀ ਪੈ ਜਾ ਤੂੰ, ਉਰੀ ਪੈ ਜਾ ਸੋਫਾ ਆ, ਦੇਖ ਹੈ ਇਹ ਬੁੜਕਦਾ ਇਹ।
ਉਹ ਇੱਥੇ ਕਿੱਥੇ ਪਿਆ ਜਾਊ?
ਓ ਬਾਪੂ ਸੁਣ ਲਾ, ਉਧਰ ਨਹੀਂ ਜਾਣਾ। ਓ ਬਾਪੂ ਓਏ, ਇੱਧਰ ਨਹੀਂ ਓਏ।
ਤੂੰ ਖੜਦਾ, ਮੈਂ ਬੂਥੇ ਤੇ ਮਰੂੰ ਭੈਣ ਦੀ ਮਰਾਬਾ।
ਇੱਧਰ ਨਹੀਂ ਜਾਣਾ।
ਹਾਂ, ਕੌਣ ਹੈ ਓਏ?
ਓਏ ਇਹ ਮੇਰਾ ਦੋਸਤ ਆ ਬੱਬਲ। ਉਹ ਬੱਬਲ।
ਤੁਹਾਡਾ ਬੇੜਾ ਬੈਜੇ ਤੁਹਾਡਾ ਮੇਰੇ ਛੜੋ, ਕਿਵੇਂ ਕੰਜਰੀ ਦਾ ਕੋਠਾ ਬਣਾਇਆ ਓਏ। ਓ ਮੁੰਡਿਆ
ਖੜ ਜੋ ਯਾਰ, ਕਿਉਂ ਨਹੀਂ ਪਾਣਾ?
ਓਏ।
ਉਹ ਕਿਹੜਾ ਓਏ?
ਓਏ ਬਾਪੂ ਆ ਮੇਰਾ, ਇਹ ਦੋਸਤ ਆ ਮੇਰਾ, ਨਾਲ ਪੜਦੇ ਸੀ ਇਕੱਠੇ ਦੋਏ ਜਣੇ।
ਆ ਕੀ ਕਰਿਆ ਓਏ ਆਹ ਬੋਤਲਾਂ?
ਓਏ ਇਹਦਾ ਕਿਸੇ ਦੀਆਂ ਨੇ।
ਕਿੱਥੇ ਦੀਆਂ ਕੀਤੀਆਂ ਨੇ? ਤੇਰਾ ਬੇੜਾ ਬੈਜੇ, ਸਾਡੇ ਤਾਂ ਕਦੇ ਪਿਓ ਦਾਦਿਆਂ ਨੇ ਨਹੀਂ ਪੀਤੀ ਹੈਂ।
ਬਾਪੂ, ਕਿਸੇ ਦੀਆਂ
ਮੈਂ ਮਰ ਮਰ ਜੁੱਤੀਆਂ ਮੂੰਹ ਤੇ ਕਰ ਦੂੰ ਮੇਰੇ ਛਾਲੇ ਦਾ ਕਭੀ।
ਉਹ ਕੀ ਹੋ ਗਿਆ ਓਏ? ਕੌਣ ਹੈ ਇਹ ਬੁੜਾ ਆ?
ਬੁੜਾ ਨਹੀਂ, ਅੜਬਾ ਬੜਾ, ਹੁਣ ਸ਼ਾਮ ਨੂੰ ਚਿੱਤੜ ਮਾਰ ਮਾਰ ਕੇ ਉਹ।
ਭੈਣ ਦਾ ਕੰਮ ਉਹ ਤਾਂ ਧਰ ਦਿੰਦਾ ਕਿਤੇ ਪੁਰਾ ਪੁਰਾ।
ਓਏ
ਹੈ ਕੌਣ ਆ?
ਬਾਪੂ ਆ ਦਾਦਾ ਮੇਰਾ।
ਓ ਮੁੰਡਿਆ, ਤੂੰ ਕੌਣ ਆ ਵਾ ਭਾਈ?
ਓਏ ਨਾਲ
ਸਤਿ ਸ੍ਰੀ ਅਕਾਲ। ਤਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਹੜੇ ਪਿੰਡ ਦਾ ਤੂੰ?
ਓਏ
ਕਿਵੇਂ?
ਤੂੰ ਕਿਹੜੇ ਪਿੰਡ ਦਾ? ਤਾਂ ਦਿਖ ਗਈ ਆ ਮੈਨੂੰ ਪਤਾ। ਇੱਧਰ ਆ ਜਾ, ਇੱਥੇ ਆ ਜਾ, ਬੈੱਡ ਤੇ ਆ ਜਾ।
ਚੰਡੀਗੜ੍ਹ ਦਾ ਹੀ ਆ ਇਹ, ਉਰੋਂ ਹੀ ਰਹਿੰਦਾ।
ਆਹਾ ਆ ਕਰਤੂਤਾ।
ਪੜਦਾ ਤਾਂ ਆਇਆ ਮੈਂ।
ਹੈਂ, ਮੇਰਾ ਛਾਲਾ ਤੈਨੂੰ ਆ ਆ ਪੀਣ ਵਾਸਤੇ ਪੈਸੇ ਦਿੰਨੇ ਆ ਵਾ ਤੈਨੂੰ।
ਐਂਦਾ ਯਾਰ, ਦੱਸ ਦਿੰਦਾ ਵੀ ਤਾਂ।
ਹੈਂ?
ਉਹ ਬਾਪੂ ਦਾ ਕਿਸੇ ਦੀਆਂ ਨੇ ਯਾਰ, ਸਾਡੀਆਂ ਥੋੜੀ ਨੇ।
ਇਹਦਾ ਤਾਂ ਇਹ ਸਾਡੇ ਨਾਲ ਦਾ ਮੁੰਡਾ ਠੇਕੇ 'ਚ ਲੱਗਿਆ ਹੋਇਆ, ਉਹ ਉਹਦੀਆਂ ਨੇ ਇਹ।
ਅੱਛਾ।
ਕਰਿੰਦਾ।
ਕਰਿੰਦਾ ਹੈ ਉਹ ਪੀਂਦਾ, ਫਿਰ ਉਰੇ ਆ ਕੇ ਤੁਸੀਂ ਲਾਉਣੇ ਨਾਲ ਹੈ ਗੰਨਾ?
ਨਾ ਨਾ, ਅਸੀਂ ਨਹੀਂ ਅਸੀਂ ਨਹੀਂ ਪੀਂਦੇ ਤਾਂ ਉਹ ਗੰਦੀ ਚੀਜ਼ ਇਹ ਤਾਂ ਵੀ ਕਬਾੜ ਵਾਲੇ ਨੂੰ ਚੁਕਾ ਦਾਂਗੇ ਚਾਰ ਪੈਸੇ।
ਇਹਦਾ ਵੇਚਣ ਵਾਸਤੇ ਰੱਖੇ ਨੇ, ਮਤਲਬ ਇਕੱਠੀਆਂ ਕਰਕੇ ਵੇਚ ਦਾਂਗੇ।
ਹੋਰ ਕਬਾੜੀਆ ਉਰੇ।
ਐਂ ਵੀ ਘਰੋਂ ਘੱਟ ਮੰਗਵਾਵਾਂ ਪੈਸੇ ਮੋਹਰਾਂ ਪਰਾਂ ਤੋਂ।
ਕਬਾੜੀਆ ਆਉਂਦਾ ਉਰੇ। ਹੋਰ ਹੋਰ ਆਹੋ, ਕਿਤਾਬਾਂ ਤਾਂ ਮੈਂ ਦਊਂ ਤੁਹਾਨੂੰ।
ਬੀਬੀ ਕਿਤਾਬਾਂ ਲਿਆਵਾਂਗੇ ਅਸੀਂ ਇਹਦੀਆਂ।
ਮੈਨੂੰ ਐਂ ਦੱਸ ਦੇ ਬੰਦਾ ਵਾਂਗੂ ਵੀ ਤੂੰ ਤਾਂ ਨਹੀਂ ਇਹ ਚੀਜ਼ ਤੇ ਲੱਗ ਗਿਆ, ਮੈਨੂੰ ਸਹੀ ਦੱਸ ਦੇ। ਦੇਖ ਮੇਰੇ ਛੱਡੀ ਚੌਕਾ ਕੇ ਦੱਸ ਦੇ, ਨਹੀਂ ਬੱਚੀ ਮਾਰ ਕੇ ਮੈਂ ਕਹਿ ਦੂੰ ਵੀ ਮੇਰਾ ਪੋਤਾ ਨਹੀਂ, ਮੇਰੇ ਇੱਕ ਮੁੰਡਾ ਇਕੱਲਾ।
ਬੱਬਲ ਦੱਸ ਦੇ ਯਾਰ ਇਹਨੂੰ, ਮੈਂ ਨਹੀਂ ਪੀਂਦਾ, ਉਹ ਸੌਂ ਲੱਗੇ ਤੇਰੇ।
ਨਾ ਤਾਂ ਇਹ ਪੀਂਦਾ ਨਹੀਂ ਹੈਗਾ, ਇਹ ਨਹੀਂ ਪੀਂਦਾ। ਆ ਇਹ ਅਸੀਂ ਨਹੀਂ ਪੀਂਦੇ ਹੈਗੇ।
ਜਮੀ ਵੀ ਨਹੀਂ ਪੀਂਦਾ ਮੈਂ ਤਾਂ, ਬਸ ਇੱਕ ਇੱਥੇ ਦੇਖ ਲੈਣਾ ਇਹਨੂੰ ਪਈਆਂ ਨੂੰ, ਐਂ ਨਸ਼ਾ ਹੋ ਜਾਂਦਾ ਮੈਨੂੰ ਤਾਂ ਦੇਖ ਕੇ।
ਨਸ਼ਾ ਤਾਂ ਤੇਰਾ ਮੈਂ ਦੂਰ ਕਰ ਦੂੰ ਮੇਰੇ ਛਲ ਨੇ ਕਵੇਂ।
ਤੂੰ ਦੇ ਕਰ ਵੀ ਆਉਂਦਾ ਹੈਗਾ ਇਹ।
ਉਹ ਰੋਟੀ ਰੂਟੀ ਚਾਹ ਚੂ ਲੈ ਮੈਂ। ਓਏ ਇੱਦਾਂ ਉਹ ਕੂੜਾ ਇੱਦਾਂ।
ਇਹ ਤੇ ਕੂੜਾ ਮੇਰਾ ਛੜਾ ਬੈਡਾਂ ਤੇ ਰੱਖਦੇ ਹੁੰਦੇ ਨੇ ਹੈਂ।
ਕਿੱਥੇ?